ਸੰਯੁਕਤ ਕਿਸਾਨ ਮੋਰਚਾ ਦੀ ਇੱਕ ਬੈਠਕ ਲੁਧਿਆਣਾ ਵਿਖੇ ਕੀਤੀ ਗਈ ਜਿਸ ਵਿੱਚ ਵੱਖ-ਵੱਖ ਸੰਗਠਨਾਂ ਦੇ ਮੈਂਬਰਾਂ ਨੇ ਕਿਹਾ ਕਿ ਦਿੱਲੀ ਮੋਰਚੇ ਦਾ 4 ਮਾਰਚ 26 ਨਵੰਬਰ ਚ 2022 ਨੂੰ ਮਨਾਇਆ ਜਾਵੇਗਾ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲ ਕੇ ਜੋ ਗਰੰਟੀ ਕਾਨੂੰਨ ਦਿੱਤਾ ਸੀ ਉਸ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਨ ਦਾ ਸਮਾਂ ਮੰਗਿਆ ਹੈ 10 ਫੀਸਦੀ ਤੋਂ ਜ਼ਿਆਦਾ ਝੋਨਾ ਖੇਤਾਂ ਵਿੱਚ ਖੜਾ ਹੈ ਅੱਜ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ ਇੱਥੇ ਮੀਟਿੰਗ ਹੋਈ ਹੈ ਲੁਧਿਆਣਾ ਕਰਨਾਲ ਸਿੰਘ ਇਸੜੂ ਪਵੰਚ ਅੱਜ ਦੀ ਇਸ ਮੀਟਿੰਗ ਦੀ ਪ੍ਰੈਸ ਕਾਨਫਰੰਸ 'ਚ ਮੈਂ ਰਮਿੰਦਰ ਸਿੰਘ ਪਟਿਆਲਾ ਮੇਰੇ ਨਾਲ ਨੇ ਬੋਖ ਸਿੰਘ ਮਾਨਸਾ ਜੀ ਉਹਨਾਂ ਦੇ ਨਾਲ ਨੇ ਰੂਲਦੂ ਸਿੰਘ ਮਾਨਸਾ ਜੀ ਉਹਨਾਂ ਦੇ ਨਾਲ ਨੇ ਪ੍ਰੇਮ ਸਿੰਘ ਭੰਗੂ ਜੀ ਮੇਰੇ ਇਧਰਲੇ ਪਾਸੇ ਨੇ ਮਨਜੀਤ ਸਿੰਘ ਖਨੇ ਸਾਹਿਬ ਅਵਤਾਰ ਸਿੰਘ ਮੈਲੋਂ ਜੀ ਆਰ ਸੁਖਨਾਮ ਸਿੰਘ ਜਨਾਲਾ ਜੀ ਅੱਜ ਦੀ ਸਾਡੀ ਮੀਟਿੰਗ 'ਚ ਅਸੀਂ ਜਿੰਨਾਂ ਗੱਲਾਂ ਤੇ ਵਿਚਾਰ ਕੀਤੀ ਹੈ ਜੋ ਫੈਸਲੇ ਹੋਏ ਨੇ ਬੋਖ ਸਿੰਘ ਮਾਨਸਾ ਜੀ ਉਹਦੇ ਬਾਰੇ ਤੁਹਾਡੇ ਨਾਲ ਗੱਲ ਹੈ ਜਿਹੜੀ ਉਹ ਸਾਂਝੀ ਕਰਨਗੇ ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰੈਸ ਵਾਲੇ ਸਾਥੀਆਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਜਦੋਂ ਵੀ ਅਸੀਂ ਇਹਨਾਂ ਮੀਟਿੰਗ ਕਰਦੇ ਹਾਂ ਤਾਂ ਵੱਡੀ ਪੱਤਰ ਦੇ ਉੱਤੇ ਕਵਰੇਜ ਕਰਦੇ ਨੇ ਤੇ ਅੱਜ ਵੀ ਵੱਡੀ ਪੱਤਰ ਤੇ ਪ੍ਰੈਸ ਇਥੇ ਪਹੁੰਚੀ ਹੋਈ ਹੈ ਅੱਜ ਅਸੀਂ ਐਸਕੇਮ ਦੀ ਮੀਟਿੰਗ ਕੀਤੀ ਹੈ ਕਿਉਂਕਿ ਸ਼ਬੀਨ ਮਮ ਨੂੰ ਸਾਡੇ ਜਿਹੜਾ ਦਿੱਲੀ ਮੋਰਚਾ ਅੰਦੋਲਨ ਸੀ ਉਹਦੀ ਚੌਥੀ ਭਰੀ ਕਰਨ ਆ ਰਹੀ ਹੈ ਉਸ ਭਰੀ ਗੰਢ ਦੇ ਉੱਤੇ ਅਸੀਂ ਵਿਸ਼ੇਸ਼ ਤੌਰ ਤੇ ਐਸਕੇਮ ਇੰਡੀਆ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਜਿਹਦੇ ਵਿੱਚ ਵੱਖ-ਵੱਖ ਟ੍ਰੇਡ ਜੁਨੀਆ ਵੀ ਸ਼ਾਮਲ ਹੋਣਗੇ ਤਾਂ 26 ਤਰੀਕ ਨੂੰ ਉਸ ਨਵੰਬਰ ਨੂੰ ਚੌਥੀ ਭਰੀ ਗੰਢ ਬੱਤੇ ਉੱਤੇ ਅਸੀਂ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦੇ ਰਹੇ ਹਾਂ ਉਹਨਾਂ ਧਰਨੇ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਦੇ ਬਾਰੇ ਦੇ ਵਿੱਚ ਅਸੀਂ ਮੰਗ ਪੱਤਰ ਦੇਵਾਂਗੇ ਜਿਹਦੇ ਵਿੱਚ ਹੈਗਾ ਐਮਐਸਪੀ ਕਰਜ਼ਾ ਮੁਕਤੀ ਬਿਜਲੀ ਐਕਟ ਰੱਦ ਕਰਨਾ ਫਸਲੀ ਬੀਮਾ ਯੋਜਨਾ ਪੈਨਸ਼ਨ ਮਜ਼ਦੂਰਾਂ ਜਿਹੜਾ ਟ੍ਰੇਡ ਯੂਨੀਅਨ ਦੇ ਮੰਗਾਂ ਨੇ ਉਹ ਹੈਗੇ ਆ ਉਹਨਾਂ ਦੀ ਉਜਰਤ ਦੇ ਜਿਹੜਾ ਟਾਈਮ ਹੈ ਸਮਾਂ ਵਧਾਉਣੇ ਮਨਰੇਗਾ ਮਨੇ ਗਾਣੇ ਚਾਰ ਜਿਹੜੇ ਲੇਬਰ ਕੋਡ ਨੇ ਹੋਰ ਰੱਦ ਕਰਨੇ ਅਗੇ ਮਨਰੇਗਾ ਸਕੀਮ ਦਾ ਸਮਾਂ ਵਧਾਉਣਾ ਪ੍ਰਾਈਵੇਟ ਜਿਹੜਾ ਹੈਗਾ ਪਬਲਿਕ ਸੈਕਟਰ ਦੇ ਆਧਾਰ 'ਤੇ ਪ੍ਰਾਈਵੇਟ ਕੀਤੇ ਜਾ ਰਹੇ ਨੇ ਉਹਨਾਂ ਨੂੰ ਰੱਦ ਕਰਨ ਵਾਲ ਮੰਗਾ ਨੂੰ ਲੈ ਕੇ ਇਹ ਪ੍ਰੋਗਰਾਮ ਦਿੱਤਾ ਜਾ ਰਿਹਾ ਹੈ ਜਿਲਾ ਹੈਡਕ quartਰ 'ਤੇ 26 ਨੂੰ ਤਾਂ 12 ਤੋਂ 3 ਵਜੇ ਉਸ ਤੋਂ ਅੱਗੇ ਜੋ ਪ੍ਰੋਗਰਾਮ ਹੈਗੇ ਨੇ ਉਹ ਮੈਂ ਬੇਤੀਗੁਰ ਰੰਦਰਦੀਪ ਜੀ ਸਥਿਥਿਓ ਅਸੀਂ ਕਿਸਾਨੀ ਦੇ ਇਸ ਸਮੇਂ ਦੇ ਮੌਜੂਦਾ ਪ੍ਰਸੰਗ ਨੂੰ ਵੀ ਵਿਚਾਰਿਆ ਡੀਏਪੀ ਦੀ ਸ਼ਾਰਟੇਜ ਦਾ ਮਾਮਲਾ ਲਗਾਤਾਰ ਬਣਿਆ ਹੋਇਆ ਔਰ ਕਿਸਾਨਾਂ ਦੀ ਇਹ ਸਾਰੇ ਮਾਮਲੇ ਤੇ ਸਰਕਾਰ ਜਿਸ ਤਰ੍ਹਾਂ ਕਹਿੰਦੀ ਸੀ ਵੀ ਕੋਈ ਘਾਟ ਨਹੀਂ ਆਉਣ ਦਵਾਗੇ ਉਹ ਗੱਲ ਉਸ ਤਰ੍ਹਾਂ ਹੈ ਨਹੀਂ ਬਲੈਕ ਮਾਰਕੀਟਿੰਗ ਵੀ ਹੋ ਰਹੀ ਹੈ ਬੇਸ਼ੱਕ ਚਾਏ ਖਵਾਰੀ ਬਿਆਨਾ ਰਹੇ ਦਿਖਾ ਕੇ ਵੀ ਅਸੀਂ ਬਹੁਤ ਸਖਤੀ ਕਰ ਰਹੇ ਹਾਂ ਇਹ ਬਲੈਕ ਮਾਰਕੀਟਿੰਗ ਨੂੰ ਨਾਥ ਨਹੀਂ ਪਾ ਰਹੇ ਔਰ ਇਸ ਕੋ ਰਹੇ ਨੈਨੋ ਪੈਕਿੰਗਾਂ ਵੀ ਨਾਲੋਂ ਨਾਲ ਚਕਾਈਆਂ ਜਾ ਰਹੀਆਂ ਨੇ ਔਰ ਪ੍ਰਾਈਵੇਟ ਡੀਲਰ ਵੀ ਇਸ ਸਾਰੇ ਮਾਮਲੇ 'ਚ ਕਿਸਾਨਾਂ ਦੀ ਛੇਲ ਆ ਰਹੇ ਨੇ ਤੋ ਇਕਤਾਸੀ ਇਹ ਕਹਿੰਨੇ ਹੈ ਕਿ ਸਰਕਾਰ ਨੂੰ ਕਿ ਇਸ ਨੂੰ ਸ਼ਕਤੀ ਨਾਲ ਕਾਬੂ ਪਾਵੇ 26 ਤਰੀਕ ਦੇ ਧਰਨੇਾਂ 'ਚ ਇਹ ਇਸ਼ੂ ਵੀ ਨਾਲੋਂ ਨਾਲ ਉਠਾਇਆ ਜਾਊਗਾ ਦੂਸਰੀ ਗੱਲ ਹੈ ਕਿ ਝੋਨੇ ਦੀ ਸਾਡੀ ਸਾਰੀ ਫਸਲ 'ਚ ਕਿਸਾਨੀ ਦੀ ਜਿਹਨੂੰ ਕਹਿੰਦੇ ਕਿ ਜੰਮ ਕੇ ਜਿਹੜੀ ਛਿੱਲ ਹੈ ਜਿਹੜੀ ਲੁੱਟ ਆਉ ਕੀਤੀ ਗਈ ਹੈ ਵੱਡੀ ਪੱਧਰ ਤੇ ਸਾਡੇ ਕੋਲੇ ਇਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਕਿ ਕਾਰਟ ਲਾਈ ਗਈ ਹੈ ਔਰ ਉਸ ਕਾਟ ਕਰਕੇ ਕਿਸਾਨਾਂ ਨੂੰ ਐਮਐਸਪੀ ਤੋਂ ਘੱਟ ਪੈਸੇ ਜਾਂ ਉਹਨਾਂ ਦੀ ਜਿੰਨਾ ਤੋਲ ਬਣਿਆ ਉਸ ਤੋਂ ਘੱਟ ਤੋਲ ਮੰਨ ਕੇ ਕਾਟ ਲਾ ਕੇ ਉਹਨਾਂ ਨੂੰ ਪੇਮੈਂਟ ਕੀਤੀ ਗਈ ਹੈ ਅਸੀਂ ਅੱਜ ਇਹ ਮੰਗ ਕਰਦੇ ਹਾਂ ਕਿ ਇਸ ਦੀ ਸਰਕਾਰ ਪਰਪਾਈ ਕਰੇ ਪੂਰੀ ਤਰ੍ਹਾਂ ਔਰ 26 ਤਰੀਕ ਨੂੰ ਇਸ ਪਰਪਾਈ ਦੀ ਗੱਲ ਨੂੰ ਵੀ ਨਾਲੋਂ ਨਾਲ ਧਰਨਿਆਂ ਦੇ ਵਿੱਚ ਉਠਾਇਆ ਜਾਵੇ ਨਾਲ ਹੀ ਅਸੀਂ ਮੰਗ ਕਰਦੇ ਹਾਂ ਕਿਉਂਕਿ ਪਛੇਤਾ ਝੋਨਾ ਅੱਜ ਸਥਿਤੀ ਇਹ ਹੈ ਕਿ ਜਿਸ ਤਰ੍ਹਾਂ ਪਰਚੂਰਮੈਂਟ ਠੀਕ ਠਾਕ ਨਾਲ ਨਹੀਂ ਹੋਈ ਖਰੀਦ ਠੀਕ ਠਾਕ ਨਾਲ ਨਹੀਂ ਹੋਈ ਲਿਫਟਿੰਗ ਦਾ ਮਾਮਲਾ ਫਸਿਆ ਰਿਹਾ ਹਾਲੇ ਵੀ ਕਈ ਥਾਵਾਂ ਤੇ ਕਿਸਾਨਾਂ ਦਾ ਝੋਨਾ ਖੇਤਾਂ 'ਚ ਖੜਿਆ ਔਰ ਹੁਣ ਜਿਸ ਤਰ੍ਹਾਂ ਦਾ ਮੌਸਮ ਹੈ ਉਸ ਮੌਸਮ 'ਚ 17 ਮੋਇਸਚਰ ਸੰਭਵ ਹੀ ਨਹੀਂ ਕਿ ਕਿਸਾਨ ਦਾ ਉਹ ਬਣ ਜਾਏ ਮੋਇਸਚਰ ਦਾ ਮਾਮਲਾ ਕੁੱਲ ਮਿਲਾ ਕੇ ਤਾਮਲਨਾਡੂ 'ਚ ਵੀ ਈਸ਼ਵਰੀ ਬਾਈ ਮੋਇਸਚਰ ਦਾ ਝੋਨਾ ਜਿਹੜਾ ਖਰੀਦਿਆ ਗਿਆ ਤਾਂ ਪੰਜਾਬ 'ਚ ਵੀ ਬਾਈ ਮੋਇਸਚਰ ਜਾਂ ਸਾਰੇ ਦੇਸ਼ 'ਚ ਇਸ ਮੋਇਸਚਰ ਦੇ ਮਾਮਲੇ ਨੂੰ 22 ਦੀ ਸ਼ਰਤ ਤੇ ਲਿਆਉਣਾ ਚਾਹੀਦਾ ਤਾ ਜੋ ਜਿਹੜਾ ਸਰਕਾਰ ਨੇ ਡੇਟਾ ਹਲਾਈਆਂ ਨੇ ਉਸ ਡੇਟਾ ਕਰਕੇ ਜੋ ਕਿਸਾਨੀ ਨੂੰ ਨੁਕਸਾਨ ਹੁੰਦਾ ਉਹ ਸਾਰੇ ਮਾਮਲੇ ਨੂੰ ਕਵਰ ਕੀਤਾ ਜਾ ਸਕਦਾ ਹੋਵੇ ਇਸ ਵਾਰੀ ਇੱਕ ਕਿਸਮ ਨਾਲ ਕਿਸਾਨ ਰੋਲ ਕੇ ਰੱਖ ਦਿੱਤਾ ਸਰਕਾਰਾਂ ਨੇ ਚਾਹੇ ਉਹ ਕੇਂਦਰ ਸਰਕਾਰ ਹੈ ਤੇ ਚਾਹੇ ਉਹ ਪੰਜਾਬ ਸਰਕਾਰ ਹੈ ਇਹ ਸਾਰੀਆਂ ਗੱਲਾਂ ਨੂੰ ਅਸੀਂ ਅੱਜ ਵਿਚਾਰਿਆ ਔਰ 26 ਤਰੀਕ ਦੇ 26 ਨਵੰਬਰ ਦੇ ਧਰਨੇਅ ਵਿਚ ਜਿਹੜੇ ਕਿ ਦਿੱਲੀ ਮੋਰਚੇ ਅਸੀਂ 26 ਤਰੀਕ ਨੂੰ ਦਿੱਲੀ ਵੱਲ ਕੂਚ ਕੀਤਾ ਸੀ ਉਹਦੀ ਚੌਥੀ ਵਰੇਗੰਡ ਹੈ ਉਸ ਚ ਅਸੀਂ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਕਰਜ਼ਾ ਮਾਫੀ ਕਿਸਾਨਾਂ ਨੂੰ ਪਰਿਵਾਰਾਂ ਨੂੰ ਪੈਨਸ਼ਨ ਦਾ ਮੰਗ ਫਸਲੀ ਬੀਮਾ ਯੋਜਨਾ ਜਿੱਥੇ ਸਾਡੀਆਂ ਇਹ ਮੰਗਾਂ ਨੇ ਉੱਥੇ ਉਸ ਦਿਨ ਟ੍ਰੇਡ ਯੂਨੀਅਨ ਨਾਲ ਵੀ ਇਹ ਸਾਂਝੇ ਤੌਰ ਤੇ ਹੋ ਰਿਹਾ ਔਰ ਉਸ ਚ ਮਜ਼ਦੂਰਾਂ ਦੀ ਘੱਟੋ ਘੱਟ ਉਜਰਤ 26000 ਰੁਪਏ ਦੀ ਜਿਹੜੀ ਮੰਗ ਉਹਨਾਂ ਦੀ ਔਰ ਚਾਰ ਲੇਬਰ ਕੋਡ ਇਸ ਤਰ੍ਹਾਂ ਸਾਡੇ 3 ਕਾਨੂੰਨ ਆਏ ਸੀ ਕਾਨੂੰਨ ਕਾਰਪੋਰੇਟ ਦੇ ਹਵਾਲੇ ਕਰਨ ਵਾਲੀ ਖੇੜ ਸੀ ਸਾਰੇ ਅਨਾਜ ਤੇ ਜਮੀਨ ਨੂੰ ਉਸੇ ਤਰ੍ਹਾਂ 4 ਲੇਬਰ ਕੋਡ ਵੀ ਮਜ਼ਦੂਰਾਂ ਦੀ ਜਿਹੜੀ ਸਮਾਜਿਕ ਸੁਰੱਖਿਆ ਹੈ ਉਸ ਨੂੰ ਦਾਤੇ ਲਾਉਂਦੇ ਨੇ ਤੋਂ ਉਹ ਉਹਨਾਂ ਦੀ ਬਹੁਤ ਚਿਰਾਂ ਤੋਂ ਮੰਗ ਹੈ ਕਿ ਇਸ ਨੂੰ ਰੱਦ ਕੀਤਾ ਜਾਵੇ ਉਹ ਮੰਗਾ ਵੀ ਉਸ ਦਿਨ ਅਸੀਂ ਸਾਂਝੇ ਰੂਪ ਚ ਚੇਤਾਵਨੀ ਪੱਤਰ ਦੇ ਰੂਪ ਚ ਸਰਕਾਰ ਨੂੰ ਭੇਜਾਂਗੇ ਮੋٹے ਰੂਪ ਚ ਸਾਡੀਆਂ ਇਹਨਾਂ ਗੱਲਾਂ ਦੇ ਉੱਪਰ ਚਰਚਾ ਹੋਈ ਹੈ ਦੇਖੋ ਕਿਸਾਨ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਹੈ ਅਸੀਂ ਦਿੱਲੀ ਮੋਰਚੇ ਤੋਂ ਬਾਅਦ ਆ ਕੇ ਵੀ ਸੰਯੁਕਤ ਕਿਸਾਨ ਮੋਰਚਾ ਚੁੱਪ ਨਹੀਂ ਬੈਠਿਆ ਹੈ ਲਗਾਤਾਰ ਸੰਘਰਸ਼ ਪ੍ਰੋਗਰਾਮ ਕਰਦੇ ਆ ਰਹੇ ਆਂ ਔਰ ਹੁਣ ਵੀ ਜੇ ਅਸੀਂ ਪਿਛਲੇ ਸਾਲ RAMLILA ਗਰਾਊਂਡ ਦੇ ਵਿੱਚ ਅਸੀਂ ਮਹਾਪੰਚਾਇਤ ਕਰਕੇ ਆਏ ਆਂ ਜਿਹਦੇ ਵਿੱਚ ਦੇਸ਼ ਭਰ ਤੋਂ ਹਜ਼ਾਰਾਂ ਕਿਸਾਨ ਝੋਟੇ ਸੀ ਔਰ ਹੁਣ ਵੀ ਅਸੀਂ 26 ਤਰੀਕ ਨੂੰ ਚੇਤਾਵਨੀ ਪੱਤਰ ਦੇਣ ਜਾ ਰਹੇ ਆ ਕਿ ਸਾਡੀ ਸੁਣਵਾਈ ਕੀਤੀ ਜਾਵੇ ਸਿੰਪਲ ਜੀ ਕਹਾਣੀ ਹੈ ਕਿ ਜੇ ਮੰਨੋ ਆਪਾਂ ਪੰਜਾਬ 'ਚ ਵੀ ਦੇਖੀਏ ਕਿ ਇਹ ਕਹਿੰਦੇ ਨੇ ਵੀ ਸਟੱਬਲ ਬਰਨਿੰਗ ਹੈ ਬਹੁਤ ਪਰਾਲੀ ਦਾ ਮਾਮਲਾ ਤਾਂ ਸਾਨੂੰ ਬਾਕੀ ਫਸਲਾਂ ਦੇ ਦੇਣ ਅਸੀਂ ਫਸਲੀ ਭੁਪੇਂਤਾ ਹੋ ਜੂਗੇ ਬਾਕੀ ਦਾ ਐਮਐਸਪੀ ਦੇ ਦੇਣ ਐਮਐਸਪੀ ਦੀ ਲੀਗਲ ਗਾਰੰਟੀ ਹੋਏਗੀ ਖਰੀਦ ਦੀ ਗਾਰੰਟੀ ਹੋਏਗੀ ਤਾਂ ਹੀ ਫਸਲੀ ਭੁਪੇਂਤਾ ਹੋਣੀ ਆ ਔਰ ਇਸ ਗੱਲ ਨੂੰ ਬੋਰੇ ਜ਼ੋਰ ਸ਼ੋਰ ਨਾਲ ਦੇਸ਼ ਪੱਧਰ ਤੇ ਅਸੀਂ ਉਠਾਰਾਇਆ ਅਸੀਂ ਤਾਂ ਦਾ ਆੜ ਮੰਤਰੀ ਤੋਂ ਸੰਯੁਕਤ ਕਿਸਾਨ ਮੋਰਚਾ ਨੇ ਟਾਈਮ ਮੰਗਿਆ ਹੋਇਆ ਪੀਐਮ ਕਵਰ ਕੀਤਾ ਜਾ ਸਕਦਾ ਹੋਵੇ ਇਸ ਵਾਰੀ ਇੱਕ ਕਿਸਮ ਨਾਲ ਕਿਸਾਨ ਰੋਲ ਕੇ ਰੱਖ ਦਿੱਤਾ ਹੈ ਸਰਕਾਰਾਂ ਨੇ ਚਾਹੇ ਉਹ ਕੇਂਦਰ ਸਰਕਾਰ ਹੈ ਤੇ ਚਾਹੇ ਉਹ ਪੰਜਾਬ ਸਰਕਾਰ ਇਹ ਸਾਰੀਆਂ ਗੱਲਾਂ ਨੂੰ ਅਸੀਂ ਅੱਜ ਵਿਚਾਰਿਆ ਔਰ 26 ਤਰੀਕ ਦੇ 26 ਨਵੰਬਰ ਦੇ ਧਰਨੇ ਚ ਜਿਹੜੇ ਕਿ ਦਿੱਲੀ ਮੋਰਚੇ ਅਸੀਂ 26 ਤਰੀਕ ਨੂੰ ਦਿੱਲੀ ਵੱਲ ਕੂਚ ਕੀਤਾ ਸੀ ਉਹਦੀ ਚੌਥੀ ਵਰੇਗੰਡ ਹੈ ਉਸ ਚ ਅਸੀਂ ਐਮਐਸਪੀ ਦਾ ਲੀਗਲ ਗਾਰੰਟੀ ਕਾਨੂੰਨ ਕਰਜ਼ਾ ਮਾਫੀ ਕਿਸਾਨਾਂ ਨੂੰ ਪਰਿਵਾਰਾਂ ਨੂੰ ਪੈਨਸ਼ਨ ਦਾ ਮੰਗ ਫਸਲੀ ਬੀਮਾ ਯੋਜਨਾ ਜਿੱਥੇ ਸਾਡੀਆਂ ਇਹ ਮੰਗਾਂ ਨੇ ਉੱਥੇ ਉਦਨ ਟ੍ਰੇਡ ਯੂਨੀਅਨ ਨਾਲ ਵੀ ਇਹ ਸਾਂਝੇ ਤੌਰ ਤੇ ਹੋ ਰਿਹਾ ਔਰ ਉਸ ਚ ਮਜ਼ਦੂਰਾਂ ਦੀ ਘੱਟੋ ਘੱਟ ਉਜਰਤ 26000 ਰੁਪਏ ਦੀ ਜਿਹੜੀ ਮੰਗ ਆ ਉਹਨਾਂ ਦੀ ਔਰ ਚਾਰ ਲੇਬਰ ਕੋਡ ਜਿਸ ਤਰ੍ਹਾਂ ਸਾਡੇ ਤਿੰਨ ਕਾਨੂੰਨ ਆਏ ਸੀ ਕਾਨੂੰਨ ਕਾਰਪੋਰੇਟ ਦੇ ਹਵਾਲੇ ਕਰਨ ਵਾਲੀ ਖੇੜ ਸੀ ਸਾਰੇ ਅਨਾਜ ਤੇ ਜ਼ਮੀਨ ਨੂੰ ਉਸੇ ਤਰ੍ਹਾਂ ਚਾਰ ਲੇਬਰ ਕੋਡ ਵੀ ਮਜ਼ਦੂਰਾਂ ਦੀ ਜਿਹੜੀ ਸਮਾਜਿਕ ਸੁਰੱਖਿਆ ਹੈ ਉਸ ਨੂੰ ਦਾਤੇ ਲਾਉਦੇ ਨੇ ਤੋਂ ਉਹ ਉਹਨਾਂ ਦੀ ਬਹੁਤ ਚਿਰਾਂ ਤੋਂ ਮੰਗ ਹੈ ਕਿ ਇਸ ਨੂੰ ਰੱਦ ਕੀਤਾ ਜਾਵੇ ਉਹ ਮੰਗਾ ਵੀ ਉਸ ਦਿਨ ਅਸੀਂ ਸਾਂਝੇ ਰੂਪ ਚ ਚੇਤਾਵਨੀ ਪੱਤਰ ਦੇ ਰੂਪ ਚ ਸਰਕਾਰ ਨੂੰ ਭੇਜਾਂਗੇ ਮੋٹے ਰੂਪ ਚ ਸਾਡੀਆਂ ਇਹਨਾਂ ਗੱਲਾਂ ਦੇ ਉੱਪਰ ਚਰਚਾ ਹੋਈ ਹੈ ਕੀ ਲੱਗਦਾ ਕਿ ਨੂੰ ਮਹੀਨੇ ਕਿਸਾਨ ਜੋ ਪੜ ਰਹਾ ਹੈ ਇਹ ਕਿਤਾਬ ਜਿਹ ਕਿੰਦਰ ਸਰਕਾਰ ਨੇ ਜੋ ਕਿਤੀ ਸੀ ਦੇਖੋ ਕਿਸਾਨ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਹੈ ਅਸੀਂ ਦਿੱਲੀ ਮੋਰਚੇ ਤੋਂ ਬਾਅਦ ਆ ਕੇ ਵੀ ਸੰਯੁਕਤ ਕਿਸਾਨ ਮੋਰਚਾ ਚੁੱਪ ਨਹੀਂ ਬੈਠਿਆ ਹੈ ਲਗਾਤਾਰ ਸੰਘਰਸ਼ ਪ੍ਰੋਗਰਾਮ ਕਰਦੇ ਆ ਰਹੇ ਆਂ ਔਰ ਹੁਣ ਵੀ ਜੇ ਅਸੀਂ ਪਿਛਲੇ ਸਾਲ RAMLILA ਗਰਾਊਂਡ ਦੇ ਵਿੱਚ ਅਸੀਂ ਮਹਾਪੰਚਾਇਤ ਕਰਕੇ ਆਏ ਆਂ ਜਿਹਦੇ ਵਿੱਚ ਦੇਸ਼ ਭਰ ਤੋਂ ਹਜ਼ਾਰਾਂ ਕਿਸਾਨ ਝੋਟੇ ਸੀ ਔਰ ਹੁਣ ਵੀ ਅਸੀਂ 26 ਤਰੀਕ ਨੂੰ ਚੇਤਾਵਨੀ ਪੱਤਰ ਦੇਣ ਜਾ ਰਹੇ ਆ ਕਿ ਸਾਡੀ ਸੁਣਵਾਈ ਕੀਤੀ ਜਾਵੇ ਸਿੰਪਲ ਜੀ ਕਹਾਣੀ ਹੈ ਕਿ ਜੇ ਮੰਨੋ ਆਪਾਂ ਪੰਜਾਬ 'ਚ ਵੀ ਦੇਖੀਏ ਕਿ ਇਹ ਕਹਿੰਦੇ ਨੇ ਵੀ ਸਟੱਬਲ ਬਰਨਿੰਗ ਹੈ ਬਹੁਤ ਪਰਾਲੀ ਦਾ ਮਾਮਲਾ ਤਾਂ ਸਾਨੂੰ ਬਾਕੀ ਫਸਲਾਂ ਦੇ ਦੇਣ ਅਸੀਂ ਫਸਲੀ ਭੁਪੇਂਤਾ ਹੋ ਜੂਗੇ ਬਾਕੀ ਦਾ ਐਮਐਸਪੀ ਦੇ ਦੇਣ ਐਮਐਸਪੀ ਦੀ ਲੀਗਲ ਗਾਰੰਟੀ ਹੋਏਗੀ ਖਰੀਦ ਦੀ ਗਾਰੰਟੀ ਹੋਏਗੀ ਤਾਂ ਹੀ ਫਸਲੀ ਭੁਪੇਂਤਾ ਹੋਣੀ ਆ ਔਰ ਇਸ ਗੱਲ ਨੂੰ ਬੋਰੇ ਜ਼ੋਰ ਸ਼ੋਰ ਨਾਲ ਦੇਸ਼ ਪੱਧਰ ਤੇ ਅਸੀਂ ਉਠਾਰ ਰਹੇ ਆ ਅਸੀਂ ਤਾਂ ਪ੍ਰਧਾਨ ਮੰਤਰੀ ਤੋਂ ਸੰਯੁਕਤ ਕਿਸਾਨ ਮੋਰਚਾ ਨੇ ਟਾਈਮ ਮੰਗਿਆ ਹੋਇਆ ਪੀਐਮਓ ਆਫਿਸ 'ਚ ਸਾਡੀ ਲੈਟਰ ਗਈ ਹੋਈ ਆ ਕਿ ਸਾਨੂੰ ਟਾਈਮ ਦਿੱਤਾ ਜਾਵੇ ਅਸੀਂ ਇਸ ਮੰਗ ਪੱਤਰ ਤੇ ਤੁਹਾਡੇ ਨਾਲ ਚਰਚਾ ਕਰਨੀ ਚਾਹੁੰਦੇ ਆ ਪਰ ਪੀਐਮਓ ਵੱਲੋਂ ਕੋਈ ਜਵਾਬ ਨਹੀਂ ਲੀਡਰ ਆਫ ਆਪੋਜੀਸ਼ਨ ਸਾਨੂੰ ਮਿਲੇ ਸੀ ਅਸੀਂ ਉਹਨਾਂ ਨੂੰ ਇੱਕ ਡਰਾਫਟ ਦੇ ਕੇ ਆਏ ਆ ਜਿਹੜਾ ਕਿ ਐਮਐਸਪੀ ਲੀਗਲ ਗਰੰਟੀ ਦਾ ਕਾਨੂੰਨ ਹੈ ਔਰ ਨਾਲੋਂ ਨਾਲ ਕਰਜ਼ਾ ਮਾਫੀ ਦਾ ਕਾਨੂੰਨ ਹੈ ਇਹ ਡਰਾਫਟ ਦੇ ਕੇ ਆਏ ਆ ਅਸੀਂ ਆਸ ਕਰਦੇ ਹਾਂ ਕਿ ਉਹ ਇਸ ਨੂੰ ਪ੍ਰਾਈਵੇਟ ਮੈਂਬਰ ਦੇ ਤੌਰ ਤੇ ਪਾਰਲੀਮੈਂਟ ਚ ਪੇਸ਼ ਕਰਨਗੇ ਤੋਂ ਸਾਡੇ ਵੱਲੋਂ ਤਾਂ ਲਗਾਤਾਰ ਇਹ ਸਾਰੇ ਮਾਮਲੇ ਤੇ ਆਵਾਜ਼ ਉਠਾਈ ਜਾ ਰਹੀ ਹੈ ਕੇਂਦਰ ਸਰਕਾਰ ਬੋਲੀ ਹੋਈ ਹੋਈ ਹੈ ਔਰ ਈਸਵਰੀ ਤਾਂ ਝੋਨੇ ਦੇ ਸੀਜ਼ਨ ਚ ਪੰਜਾਬ ਸਰਕਾਰ ਨੇ ਵੀ ਜਿਹੜੀ ਕਿਸਾਨਾਂ ਦੀ ਬਾਹ ਹੈ ਜਿਹੜੀ ਉਹ ਟੰਗ ਨਾਲ ਨਹੀਂ ਫੜੀ ਝੋਨੇ ਫਸਲ ਕਿੰਨੀ ਖੁਣਮ ਰਹਿ ਗਈ ਹੈ ਮੰਡੀਆਂ ਚ ਕਿ ਅੱਗੇ ਬਰਸਾਤੀ ਸੀਜ਼ਨ ਫੇਰ ਤੋਂ ਸ਼ੁਰੂ ਹੋ ਰਿਹਾ ਕਿੰਨੀ ਕੁ ਪਈ ਹੈ 20% ਹਾਲੇ ਵੀ 10 ਤੋਂ 20% ਦੇ ਦਰਮਿਆਨ ਫਸਲ ਹਾਲੇ ਵੀ ਜਿਹੜੀ ਮੰਡੀਆਂ ਚ ਪਈ ਹੈ ਔਰ ਇਹ ਸਾਰੇ ਮਾਮਲੇ ਨੂੰ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਹੈ ਇਹਦਾ ਨੁਕਸਾਨ ਹੋਨ ਮਤਲਬ ਕਿਸਾਨੀ ਦਾ ਮੌਇਸਚਰ ਲਗਭਗ 23 ਤੋਂ ਲੈ ਕੇ 30 ਦੇ ਦਰਮਿਆਨ ਆ ਰਿਹਾ ਔਰ 17 ਆ ਇਸ ਕਰਕੇ ਮਜਬੂਰੀ ਹੈ ਕਿ ਇਹ ਸਾਰੇ ਮਾਮਲੇ ਚ ਕਿਸਾਨ ਪਿਸ ਰਿਹਾ ਹੁਣ ਔਰ ਇਹ ਸਾਰਾ ਕੁਝ ਲਿਫਟਿੰਗ ਨਾ ਹੋਣ ਕਰਕੇ ਔਰ ਖਰੀਦ ਦਾ ਠੀਕ ਠੰਗ ਨਾਲ ਸਾਰਾ ਕੰਮ ਨਾ ਚੱਲਣ ਕਰਕੇ ਹੋਇਆ ਹਰਿਆਣੇ ਚ ਇਸ ਤੋਂ ਘੱਟ ਮੌਇਸਚਰਾਈਜ਼ਰ ਇੱਥੇ ਵੀ ਵਿਕਰੀ ਦੀ ਹੈ ਤੁਸੀਂ ਕਿਵੇਂ ਦੇਖਦੇ ਹੋ ਕਿ ਕਿੰਨੇ ਕਿੱਦਾਂ ਮੈਂ ਸਮਝਿਆ ਨਹੀਂ ਤੁਹਾਡੀ ਹਰਿਆਣੇ ਚ ਹੋਰ ਵੀ ਮੌਇਸਚਰਾਈਜ਼ਰ ਲੱਗ ਸਿਗਾ ਪਰ ਪੰਜਾਬ ਦੇ ਵਿੱਚ ਇਦਾਂ ਕਿਉਂ ਕਰ ਰਹੇ ਆ ਉਥੇ ਇੱਕ ਅਲੱਗ ਦਾ ਰੂਲ ਇੱਥੇ ਲੱਗੇ ਦੇਖੋ ਉਥੇ ਡਬਲ ਇੰਜਨ ਸਰਕਾਰ ਹੈ ਇੱਥੇ ਸਿੰਗਲ ਇੰਜਨ ਸਰਕਾਰ ਹੈ ਇਸ ਕਰਕੇ ਪੰਜਾਬ ਨਾਲ ਕੇਂਦਰ ਸਰਕਾਰ ਲਗਾਤਾਰ ਮਤਰਈਮਾ ਵਾਲਾ ਸਲੂਕ ਕਰ ਰਹੀ ਹੈ ਪੰਜਾਬ ਨਾਲ ਤਾਂ ਗਿਣ ਗਿਣ ਕੇ ਬਦਲੇ ਲਿੱਤੇ ਜਾ ਰਹੇ ਨੇ ਅਸੀਂ ਲਗਾਤਾਰ ਦੇਖ ਰਹੇ ਹਾਂ ਸੂਬੇ ਨਾਲ ਸੰਬੰਧਿਤ ਮੰਗਾਂ ਦੇ ਉੱਪਰ ਕੇਂਦਰ ਸਰਕਾਰ ਲਗਾਤਾਰ ਹੀ ਹੈ ਜਿਹੜਾ ਉਹ ਪੰਜਾਬ ਵਿਰੋਧੀ ਰੁਖ ਲੈ ਰਹੀ ਹੈ ਮੁੱਖ ਮੰਤਰੀ ਭਗਵੰਤ ਦਮਾਨ ਨਾਲ ਕੋਈ ਗੱਲਬਾਤ ਹੋਈ ਹੈ ਕਿ ਹਾਂ ਵੀ ਇੱਥੇ ਫਸਲ ਨਹੀਂ ਚੱਕੀ ਜਾ ਰਹੀ ਲਿਖਣ ਨਿਵਨ ਤੋਂ ਪਹਿਲਾਂ ਉਹਨਾਂ ਕਹਿ ਸੀਗਾ ਕਿ ਅਸੀਂ ਫਸਲੂਕ ਮੰਡੀਆਂ ਚ ਰੋਲ ਨਹੀਂ ਲਵਾਗੇ ਦੇਖੋ ਅਸੀਂ 18 ਤਰੀਕ ਨੂੰ ਜਦੋਂ ਪਿਛਲੇ ਮਹੀਨੇ ਦੀ 18 ਤਰੀਕ ਨੂੰ ਚੰਡੀਗੜ੍ਹ ਉਹਨਾਂ ਦੇ ਬਾਹਰ ਮੂਰੇ ਧਰਨਾ ਲਾਉਣ ਗਏ ਸੀ ਰਹਿਸ਼ ਮੂਰੇ ਤੇ ਕਿਸਾਨ ਭਵਨ ਦੋ ਦਿਨ ਧਰਨਾ ਚੱਲਿਆ ਜਿਹਦੇ ਚ ਮੁੱਖ ਮੰਤਰੀ ਸਾਹਿਬ ਮਲੇ ਸੀ ਉਹਨਾਂ ਨੇ ਦੋ ਦਿਨ ਨਾਲ ਪੰਜਾਬ ਦੇ ਦੋ ਕੈਬਨਿਟ ਮਨਿਸਟਰ ਸੀਗੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਔਰ ਲਾਲਚੰਦ ਕਟਾਰੂ ਚੱਕ ਜਿਨ੍ਹਾਂ ਦਾ ਇਹ ਸਾਰੀ ਪ੍ਰੋਕਿਊਰਮੈਂਟ ਦਾ ਸਿੱਧਾ ਮਾਮਲਾ ਜਿਹੜਾ ਉਹਨਾਂ ਨਾਲ ਡੀਲ ਕਰਦਾ ਔਰ ਪੰਜਾਬ ਦੀ ਸਰਕਾਰ ਦੇ ਮੁਖੀ ਭਗਵੰਤ ਮਾਨ ਸਰਕਾਰ ਉਹਨਾਂ ਦੀ ਹੈ ਉਹ ਸਾਡੇ ਨਾਲ ਮੁਲਾਕਾਤ ਕੀਤੀ ਸੀ 2 ਦਿਨ ਮੰਗੇ ਸੀ ਅਸੀਂ 4 ਦਿਨ ਦਿੱਤੇ ਸੀ ਵੀ ਠੀਕ ਕਰੋ ਮਾਮਲਾ ਪਰ ਹੋਇਆ ਨਹੀਂ ਸਾਨੂੰ ਉਸ ਤੋਂ ਬਾਅਦ ਵੀ ਸੰਘਰਸ਼ ਦੇ ਐਕਸ਼ਨ ਦੇਣੇ ਪਏ ਨੇ ਹੁਣ ਵੀ 26 ਤਰੀਕ ਨੂੰ ਅਸੀਂ ਇਹ ਸਾਰੇ ਸਵਾਲ ਉਠਾਉਣ ਜਾ ਰਹੇ ਹਾਂ ਸਾਡੇ ਵੱਲੋਂ ਲਗਾਤਾਰ ਸੰਘਰਸ਼ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ ਜਿੱਥੇ ਕੋਈ ਮੰਡੀਆਂ 'ਚ ਵੀ ਸਮੱਸਿਆ ਆਉਂਦੀ ਹੋ ਉੱਥੇ ਵੀ ਸਟਰਗਲ ਕਰਦੇ ਆ ਉੱਥੇ ਵੀ ਸੰਘਰਸ਼ ਹੁੰਦਾ ਲੋਕਲ ਪੱਧਰ ਤੇ ਸੰਘਰਸ਼ ਲਗਾਤਾਰ ਜਾਰੀ ਹੈ ਆਵਾਜ਼ ਉੱਠਦੀ ਹੈ ਇਸ ਕਰਕੇ ਅਸੀਂ ਇਹ ਸਮਝਦੇ ਆ ਕਿ ਟੋਟਲ ਜਿਹੜਾ ਮੰਡੀਕਰਨ ਸਿਸਟਮ ਹੈ ਉਹਦੇ ਉੱਪਰ ਹਮਲਾ ਹੈ ਡਬਲਿਊਟੀਓ ਦੀਆਂ ਨੀਤੀਆਂ ਤਹਿਤ ਔਰ ਉਸ ਹਮਲੇ 'ਚ ਅਸੀਂ ਕਿਸਾਨਾਂ ਨੂੰ ਵੀ ਜਾਗਰੂਕ ਲਗਾਤਾਰ ਕਰਾਂਗੇ ਕਿ ਇਹ ਤੁਹਾਡੀ ਸਰਕਾਰ ਅਨਾਜ ਦੀ ਖਰੀਦ 'ਚੋਂ ਔਰ ਅਨਾਜ ਦੇ ਸਾਰੇ ਜਨਤਕ ਵੰਡ ਪ੍ਰਣਾਲੀ ਚੋਂ ਬਾਹਰ ਹੋਣਾ ਚਾਹੁੰਦੀ ਹੈ ਔਰ ਇਸ ਕਰਕੇ ਉਹ ਲਗਾਤਾਰ ਉਸ ਪਾਸੇ ਨੂੰ ਯਤਨਸ਼ੀਲ ਹੈ ਪੰਜਾਬ ਸਰਕਾਰ ਨੂੰ ਇਸ ਮਾਮਲੇ ਤੇ ਜੇ ਉਸੇ ਨੀਤੀ ਦੇ ਪੈੜ ਚ ਪੈੜ ਉਹ ਰੱਖ ਰਹੀ ਹੈ ਤਾਂ ਇਹ ਅਸੀਂ ਸਮਝਦੇ ਹਾਂ ਕਿ ਕਿਸਾਨ ਵਿਰੋਧੀ ਹੈ ਪੰਜਾਬ ਵਿਰੋਧੀ ਹੈ ਕਿਸਾਨ ਵਿਰੋਧੀ ਹੈ ਦੇਸ਼ ਵਿਰੋਧੀ ਹੈ ਇਹ ਉਸ ਪਾਸੇ ਨੂੰ ਪਰ ਪੰਜਾਬ ਦਾ ਕਿਸਾਨ ਅੱਜ ਇਸ ਹਾਲਾਤ 'ਚ ਆ ਗਿਆ ਤੇ ਪੰਜਾਬ ਸਰਕਾਰ ਨੂੰ ਵਾਜਿਗ ਨੇ ਦੇ ਕਿਸਾਨਾਂ ਦਾ ਖੜਨਾ ਚਾਹੀਦਾ ਹੈ ਬਿਨਾਸ਼ਾ ਖੜਨਾ ਚਾਹੀਦਾ ਜੀ ਅਸੀਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਸੀਗਾ ਕਿ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੁਹਾਨੂੰ ਪੰਜਾਬ ਦੇ ਲੋਕਾਂ ਦੀ ਬਾਹ ਫੜਨੀ ਚਾਹੀਦੀ ਹੈ ਤਾਂ ਮੁੱਖ ਮੰਤਰੀ ਸਾਹਿਬ ਹੈ ਜਿਹੜਾ ਉਹ ਬਹੁਤ ਦੇਰ ਨਾਲ ਜਾਗੇ ਤੇ ਜਿੰਨਾ ਕਿ ਵੀ ਜਾਗੇ ਉਹਦੇ ਚ ਵੀ ਉਹ ਕਿਸਾਨੀ ਦੀ ਲੁੱਟ ਨੂੰ ਰੋਕਣ ਚ ਫੇਲਸਾ ਹੋਤ ਹੋਏ ਬਈ ਤੁਸੀਂ ਮੰਗਾਂ ਦੀ ਗੱਲ ਕੀਤੀ ਹੈ ਜਿਹੜੀਆਂ ਕਿਸਾਨੀ ਧਰਮਿਤ ਰੰਪੈਂਡਿੰਗ ਸੀ ਉਹ ਜਨਾ ਕੁਝ ਹੋਰ ਵੀ ਨਾ ਮੈਂ ਇਹ 26 ਦੇ ਧਰਨੇਆਂ 'ਚ ਇਹ ਕਿਸਾਨਾਂ ਦੀਆਂ ਜਿਹੜੀਆਂ ਪੈਂਡਿੰਗ ਮੰਗਾਂ ਨੇ ਉਹਨੇ ਪਲੱਸ ਜਿਹੜੀਆਂ ਇਸ ਵਾਰੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਹੋਈਆਂ ਮੰਗਾਂ ਨੇ ਉਹ assi ਨਾਲੋਂ ਨਾਲ ਉਠਾ ਪਾ ਗਏ। ਲੇਬਰ ਹੁਣ ਹੈ ਨਾ ਤੋਂ ਦੀਪਕ ਰਾਜ ਦੀ ਖਾਸ ਰਿਪੋਰਟ ਆਈਬੀਐਨ 7 ਖਬਰਨਾਮਾ ਹਰ ਖਬਰ ਸੱਚ ਕੇ ਸਾਥ।